ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਸਾਡਾ ਹਾਥੀ ਦونی ਚੰਦ ਮੁਕਾਬਲਾ ਕਰੂਗਾ ਤੇ ਦونی ਚੰਦ ਭੱਜ ਗਿਆ ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਹਨਾਂ ਦਾ ਵਿਰੋਧ ਕਰਤਾ ਅਸੀਂ ਜਿੰਨੀਆਂ ਪੰਥਕ ਜੱਟੇ ਰਾਹੇ ਗੀਆਂ ਇਕੱਤਰ ਹੋ ਕੇ ਇੱਕ ਅਰਦਾਸ ਹਾਸਤੇ ਜਾ ਰਹੇ ਆ ਦਾ ਦੇ ਉੱਤੇ ਹਮਲਾ ਹੋ ਰਿਹਾ ਉਹ ਸਾਰੇ ਰੁਕੇ ਤੇ ਜੱਤੇਦਾਰ ਅਗਵੀਰ ਸਿੰਘ ਦੇ ਕੋਲ ਵੀ ਬੋਲਣ ਲੱਗਿਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਰੋਕ ਕੇ ਆਉਣਾ ਪੈਂਦਾ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਸਤੇ ਕੋਈ ਕਮੇਟੀ ਨਹੀਂ ਕੋਈ ਪ੍ਰਬੰਧਕ ਕਮੇਟੀ ਨਹੀਂ ਕੋਈ ਅੰਤਰਿਮ ਕਮੇਟੀ ਨਹੀਂ ਕੋਈ ਲੀਡਰ ਨਹੀਂ ਸਾਰੇ ਆਪਾਂ ਇੱਕੋ ਕੰਮ ਚੱਲੇ ਆ ਕੋਈ ਜਥੇਬੰਦੀਆਂ ਵਾਲੀ ਗੱਲ ਨਹੀਂ ਅੱਜ ਕੁਝ ਪੰਥਕ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੇ ਜੋ ਫੈਸਲਾ ਕੀਤਾ ਹੈ ਅਕਾਲੀ ਦਲ ਦੀ ਭਰਤੀ ਸੰਬੰਧੀ ਕਮੇਟੀ ਨੂੰ ਜੋ ਹੁਕਮ ਕੀਤਾ ਉਹਨਾਂ ਦਾ ਧੰਨਵਾਦ ਕਰਨ ਲਈ ਅਕਾਲ ਤਖਤ ਸਾਹਿਬ ਤੇ ਅਰਦਾਸਾ ਕਰਕੇ ਸਤ ਗੁਰਾਂ ਦਾ ਸ਼ੁਕਰਾਨਾ ਕਰ ਲਿਆ ਜਿਹੜਾ ਜਿਹੜਾ ਪ੍ਰੋਗਰਾਮ ਬਣਿਆ ਸੀ ਮੈਂ ਅਕਾਲੀ ਦਲ 1920 ਦਾ ਜਨ ਸਿਕਤਰਾਂ ਭਰਪੂਰ ਸਿੰਘ ਤੰਦਰਾ ਅਸੀਂ ਵੀ ਆਪਣੀ ਪਾਰਟੀ ਬੰਨੀ ਹੋਏ ਫੈਸਲਾ ਕੀਤਾ ਕਿ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਸਾਰੀਆਂ ਜਥੇਬੰਦੀਆਂ ਦੇ ਨਾਲ ਰਲ ਕੇ ਭਾਰਤੀ ਦੇ ਵਿੱਚ ਪੂਰੇ ਯੋਗਦਾਨ ਪਾਉਣ ਦਾ ਜਗਾ ਹੈਗਾ ਉਹ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਲੇਕਿਨ ਅਕਾਲੀ ਦਲ ਦੀ ਭਰਤੀ ਲਈ ਜੋ 7 ਮੈਂਬਰੀ ਕਮੇਟੀ ਬਣੀ ਸੀ ਉਹ ਹੁਣ 5 ਫੈਬਰੂਅਰੀ ਤੇ ਸਿਮਟ ਗਈ ਉਸ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਹੁ ਚੱਲ ਰਹੀਆਂ ਉਹ ਕਿਸ ਤਰੀਕੇ ਦੀ ਕੀ ਕਿ ਤੁਸੀਂ ਦੁਬਾਰਾ ਦੱਸੋ ਅਕਾਲੀ ਦਲ ਦੀ ਭਰਤੀ ਲਈ 7 ਮੈਂਬਰੀ ਕਮੇਟੀ ਬਣੀ ਸੀ ਉਹ ਹੁਣ 5 ਮੈਂਬਰੀ ਤੇ ਸਿਮਟ ਗਈ ਅਜੇ ਵੀ ਉਸ ਦੇ ਵਿੱਚੋਂ ਕੋਈ ਕੋਆਰਡੀਨੇਟਰ ਫਾਈਨਲ ਨਹੀਂ ਹੋਇਆ 5 ਮੈਂਬਰੀ ਜੋ ਤੇ ਜਿਸ ਤਰੀਕੇ ਦੀਆਂ ਬਿਆਨਬਾਜ਼ੀਆਂ ਹੋ ਰਹੀਆਂ ਉਹ ਤੋਂ ਕਿਸ ਤਰ੍ਹਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਿਮਟਨ ਵਾਲੀ ਨਹੀਂ ਗੱਲ ਹੁੰਦੀ ਜੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਦੁਸ਼ਮਣਾਂ ਦਾ ਹਾਥੀ ਆ ਰਿਹਾ ਸਾਡਾ ਹਾਥੀ ਦونی ਚੰਦ ਮੁਕਾਬਲਾ ਕਰੂਗਾ ਤੇ ਦونی ਚੰਦ ਭੱਜ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੁਕਾਬਲਾ ਖਤਮ ਹੋ ਗਿਆ ਗੁਰੂ ਜੀ ਨੇ ਉਸੇ ਟਾਈਮ ਥਾਪੜਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ ਹੁਣ ਸੱਤ ਮੈਂਬਰੀ ਕਮੇਟੀ ਬਣਾਈ ਸੀ ਵੈਸੇ ਤਾਂ ਇਸ ਟਾਈਮ ਪੰਜ ਪ੍ਰਧਾਨੀ ਸਿਸਟਮ ਦੇ ਅਮਤਾਬਕ ਪੰਜ ਮੈਂਬਰ ਖੜੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ ਪਰ ਜੇ ਸੱਤਾ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ ਅਸੀਂ ਅਕਾਲ ਤਖਤ ਸਾਹਿਬ ਦੇ ਜੱਫੇਦਾਰ ਦੇ ਹੁਕਮ ਨੂੰ ਮੰਨਦੇ ਆ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਆ ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਹਨਾਂ ਦਾ ਵਿਰੋਧ ਕਰਦੇ ਸਾਡਾ ਇਹ ਆ ਕਿ ਅਸੀਂ ਜਿੰਨੀਆਂ ਪੰਥਕ ਜੱਤ ਤੇ ਰਹੇ ਗੀਆਂ 71 ਹੋ ਕੇ ਇੱਕ ਅਰਦਾਸ ਹਸਤੇ ਜਾ ਰਹੇ ਆ ਕੋਈ ਹੋਰ ਇਦੋਂ ਹੈ ਨਹੀਂ ਕਿ ਵੀ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਉਹ ਉਪਕਸੀ ਤੋਂ ਜਿਆ ਆਪਣਾ ਸੁਲਾਇਆ ਗਿਆ ਸੀ ਉਹ ਪੂਰਾ ਇਨਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਨੇ ਦੇਗੀ ਜਾ ਰਹੀ ਹੈ ਕਾਲਪਤਖ ਸਾਹਿਬ ਦੀ ਜਾਂ ਜੋ ਮਰਿਆਦਾ ਦੇ ਉੱਤੇ ਹਮਲਾ ਹੋ ਰਿਹਾ ਉਹ ਸਾਰੇ ਰੋਕੇ ਤੇ ਉਹ ਬਰਕਰਾਰ ਲੇਕਿਨ ਜਿਹਦੇ ਮੱਥੇ ਸਾਫ ਦਾ ਕਾਲਿਆ ਨੂੰ ਫਿਰਸਾ ਵਰ ਦਵਾਵ ਲੋ ਇਸ ਤਰੀਕੇ ਦੀ ਸ਼ਬਦਾਬ ਦੀ ਵਰਤੀ ਜਾ ਰਹੀ ਹੈ ਸਿੰਘ ਸਾਹਿਬ ਗਿਆਨੀ ਗੱਪੜ ਸਿੰਘ ਕਰਦੀ ਉਸ ਨੂੰ ਇਸ ਤਰੀਕੇ ਦੇ ਉਹ ਆਏ ਆ ਜੀ ਉੱਥੇ ਸਾਰਿਆਂ ਦੇ ਉਲਟੀ ਬੋਲਣ ਲੱਗ ਗਏ ਉਹ ਹਨਾ ਕੱਲ ਦੇ ਉਹ ਜਥੇਦਾਰ ਅਗਰਵੀਰ ਸਿੰਘ ਦੇ ਉਲਟੀ ਬੋਲਣ ਲੱਗ ਗਏ ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਨਰਿਆਦਾ ਨਹੀਂ ਰਹੀ ਇਸੇ ਕਰਕੇ ਜਿਹੜੇ ਆਮ ਪੰਥਾ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਉੱਠ ਕੇ ਆਉਣਾ ਪੈਣਾ ਸੀ ਲੇਕਿਨ ਜੋ ਐਸਡੀਪੀਸੀ ਦੀ ਅੰਤਰਿਕ ਕਮੇਟੀ ਉਹ ਵੀ ਕਹਿੰਦੀ ਆ ਕਿ ਜਥੇਦਾਰ ਸਾਹਿਬਾਂ ਨੂੰ ਲਾਣਾ ਤੇ ਉਤਾਰਨਾ ਐਸਡੀਪੀਸੀ ਦੇ ਅਧਿਕਾਰ ਖੇਤਰ ਦਾ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਪਾਸੇ ਤੁਸੀਂ ਕਹਿੰਦੇ ਆ ਅਕਾਲ ਤਖਤ ਸਾਹਿਬ ਤੋਂ ਪ੍ਰੀਸ਼ਦ ਦੇਖੋ ਜੀ ਪਹਿਲੀ ਗੱਲ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਮਤ ਕਮੇਟੀ ਦਾ ਜਿਹੜਾ ਐਕਟ ਹੈ ਉਹ ਇੱਕ ਮੈਨੇਜਮੈਂਟ ਐਕਟ ਆ ਪ੍ਰਬੰਧ ਦਾ ਐਕਟ ਹੈਗਾ ਉਹਦਾ ਜਿਹੜਾ ਪੰਥਕ ਜਿਹੜੀਆਂ ਸਟਰਕਚਰਸ ਆ ਜਾਂ ਸੰਸਥਾਵਾਂ ਆ ਉਹਨਾਂ ਦੇ ਉੱਤੇ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਦਾ ਉਹਨਾਂ ਦਾ ਕੰਮ ਆ ਕਿ ਹਾਂ ਵੀ ਇੱਥੇ ਆਪਣਾ ਪੇ ਕਲੀ ਕੁਚੀ ਸਹੀ ਹੋ ਗਈ ਪ੍ਰਬੰਧ ਸਹੀ ਹੋ ਗਿਆ ਆਉਣਾ ਜਾਣਾ ਸਹੀ ਆ ਜਾਂ ਕਿਸੇ ਦੀ ਡਿਊਟੀਆਂ ਲਾਉਣੀਆਂ ਉਹ ਤੋਂ ਤਕਸੀਮਤ ਆ ਉਹ ਇੱਕ ਪੱਛਮੀ ਐਕਟ ਆ ਜਿਹੜੇ ਆਪਣੇ ਉੱਤੇ ਥੋਪਿਆ ਗਿਆ ਸੀ ਕਿਸੇ ਸਮੇਂ ਉਹਦੇ ਵਿੱਚ ਇੰਨੀਆਂ ਕੋਈ ਪ੍ਰੋਵੀਜ਼ਨਸ ਹੈ ਨਹੀਂ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਆ ਜਾਂ ਕੋਈ ਹੋਰ ਵੀ ਜਥੇਦਾਰ ਹੈਗੇ ਆ ਉਹ ਸਾਰੇ ਜਿਹੜਾ ਹੈਗਾ ਉਹ ਪੰਥ ਦੀ ਰਿਵਾਇਤ ਚੋਂ ਨਿਕਲੇ ਆ ਵੇ ਗੁਰੂ ਗੋਬਿੰਦ ਸਾਹਿਬ ਨੇ ਜੋ ਮੀਰੀ ਪੀਰੀ ਦਾ ਸੱਤਕ ਸੱਜਿਆ ਉਹਦੇ ਚੋਂ ਨਿਕਲੇ ਵੇ ਆ ਉਹਦੇ ਵਿੱਚ ਕੋਈ ਅੰਤਰਿਮ ਕਮੇਟੀ ਕੋਈ ਮਨੁੱਖ ਆ ਕੇ ਕਹੀ ਜਾਵੇ ਉਹ ਅੱਡੀ ਗੱਲ ਆ ਦੂਜੀ ਗੱਲ ਜਦੋਂ ਪੁਰਾਣੇ ਰਿਕਾਰਡ ਪਏ ਆ ਜਿਦੇ ਵਿੱਚ ਬਿਲਕੁਲ ਕਲੀਅਰ ਹੈਗਾ ਜਦੋਂ ਸਰੋਨੀ ਕਮੇਟੀ ਦੀਆਂ ਆਪਣਾ ਉਹਦੇ ਵਿੱਚ ਮਤੇ ਪਏ ਹੋਏ ਆ ਉਸ ਤੋਂ ਬਾਅਦ ਦੁਬਾਰਾ ਧਰਮ ਪ੍ਰਚਾਰਕ ਕਮੇਟੀ ਨੇ ਮਤਾ ਪਾਇਆ ਸੀ ਕਿ ਵੀ ਇਹਨਾਂ ਇਹ ਬਿਲਕੁਲ ਅਲਰੈਕ ਸਟਰਕਚਰ ਦਾ ਇਹਨਾਂ ਦੇ ਉੱਤੇ ਕੋਈ ਸੇ ਹੋਰ ਦਾ ਕੋਈ ਹੈ ਨਹੀਂ ਇਹ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਂस्ते ਕੋਈ ਕਮੇਟੀ ਨਹੀਂ ਕੋਈ ਪ੍ਰਬੰਧਕ ਕਮੇਟੀ ਨਹੀਂ ਕੋਈ ਅੰਤਰੀਮ ਕਮੇਟੀ ਨਹੀਂ ਕੋਈ ਲੀਡਰ ਨਹੀਂ ਕੋਈ ਹੋਰ ਹੈ ਅੱਜ ਕਿੰਨੇ ਜਿੱਥੇ ਬੰਦੀ ਹੈ ਹਾਂਜੀ ਕਿੰਨੇ ਜਿੱਥੇ ਬੰਦੀ ਹੈ ਅਸੀਂ ਜੀ ਬੈਸਤਾ ਸਾਰਾ ਪੰਥ ਜੀ ਜੱਥੇਬੰਦੀਆਂ ਦਾ ਕਿਹੜੀਆਂ ਹੁੰਦੀਆਂ ਸੋ ਸਾਰੇ ਆਪਾਂ ਇੱਕੋ ਕੰਮ ਚੱਲੇ ਆ ਕੋਈ ਜੱਥੇਬੰਦੀਆਂ ਵਾਲੀ ਗੱਲ ਨਹੀਂ ਆਪਾਂ ਇਸ ਸਮੇਂ ਕੋਈ ਉਹ ਜਿਹੜਾ ਕਹੀਏ ਕਿ ਮਸਲਵਾਨ ਵਾਲੀ ਗੱਲ ਨਹੀਂ ਕਿ ਸਾਰੇ ਪੰਥਕ ਜਜ਼ਬੇ ਨਾਲ ਆਏ ਆ ਆਪਾਂ ਉਹ ਇਹ ਹੈ ਕਿ ਵੱਖ-ਵੱਖ ਆ ਉਹ ਆਖਰ ਜੱਥੇਬੰਦੀਆਂ ਨਾਲ ਸਬੰਧ ਰੱਖਦੇ ਆ ਪਰ ਜਿਹੜਾ ਇੱਥੇ ਮਸਲਾ ਹੈ ਉਹ ਪੰਥਕ ਮਸਲਾ ਹੈ ਤੇ ਆਪਾਂ ਇਹ ਕਹਿ ਸਕਦਾ ਨਹੀਂ ਸਾਰੇ